ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਐਸੀਆਂ ਤੁਹਾਨੂੰ ਪੰਜ ਰਾਸ਼ੀਆਂ ਦੱਸਣ ਵਾਲੇ ਹਾਂ ਜਿਨ੍ਹਾਂ ਦਾ ਤੀਹ ਸਾਲ ਦੀ ਉਮਰ ਤੋਂ ਬਾਅਦ ਭਾਗ ਚਮਕ ਜਾਂਦਾ ਹੈ, ਕਿਸਮਤ ਖੁੱਲ ਜਾਂਦੀ ਹੈ ਤੇ ਦੇਵੀ ਮਾਂ ਲਕਸ਼ਮੀ ਦੀ ਇਹਨਾਂ ਦੇ ਉੱਤੇ ਹੋ ਜਾਂਦੀ ਹੈ ਅਪਾਰ ਕਿਰਪਾ। ਬਾਰਾਂ ਰਾਸ਼ੀਆਂ ਦੀ ਆਪਣੀਆਂ ਆਪਣੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਹਨ, ਪਰ ਇਹ ਪੰਜ ਰਾਸ਼ੀਆਂ ਦਾ ਇੱਕ ਐਸਾ ਸੰਜੋਗ ਬਣ ਜਾਂਦਾ ਹੈ ਕਿ ਤੀਹ ਸਾਲ ਦੀ ਉਮਰ ਤੋਂ ਬਾਅਦ ਹੀ ਇਹਨਾਂ ਨੂੰ ਕਾਮਯਾਬੀ ਮਿਲਦੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਇਸ ਰਾਸ਼ੀ ਦੇ ਲੋਕ ਜਦੋਂ ਤੀਹ ਸਾਲ ਦੀ ਉਮਰ ਨੂੰ ਪਾਰ ਕਰ ਲੈਂਦੇ ਹਨ ਤਾਂ ਉਹਨਾਂ ਦੇ ਉਹਨਾਂ ਦਾ ਭਾਗ ਖੁੱਲ ਜਾਂਦਾ ਹੈ ਤੇ ਇਸ ਐਸਾ ਖੁੱਲਦਾ ਹੈ ਕਿ ਉਹਨਾਂ ਦੀ ਕਿਸਮਤ ਦੇ ਸਾਰੇ ਦਰਵਾਜ਼ੇ ਖੁੱਲ ਜਾਂਦੇ ਹਨ। ਤੇ ਚਲੋ ਜੀ, ਫਟਾਫਟ ਦੱਸ ਦਿੰਦੇ ਹਾਂ ਉਹ ਕਿਹੜੀਆਂ ਐਸੀਆਂ ਪੰਜ ਰਾਸ਼ੀਆਂ ਹਨ ਜਿਨ੍ਹਾਂ ਨੂੰ ਤੀਹ ਸਾਲ ਦੀ ਉਮਰ ਤੋਂ ਬਾਅਦ ਹੀ ਕਾਮਯਾਬੀ ਮਿਲਦੀ ਹੈ। ਉਹ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸ਼ੇਅਰ ਕਰੋ ਤੇ ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰੋ ਜੀ। ਤੇ ਸਭ ਤੋਂ ਪਹਿਲੀ ਰਾਸ਼ੀ ਹੈ ਜਿਹਨੂੰ ਤੀਹ ਸਾਲ ਤੋਂ ਬਾਅਦ ਕਾਮਯਾਬੀ ਮਿਲਦੀ ਹੈ, ਉਹ ਹੈ ਮੇਸ਼ ਰਾਸ਼ੀ, ਯਾਨੀ ਕਿ ਏਰੀਜ਼। ਦੇਖੋ, ਏਰੀਜ਼ ਮੇਖ ਰਾਸ਼ੀ ਵਾਲਿਆਂ ਨੂੰ ਤਾਂ ਵੈਸੇ ਸ਼ੁਰੂ ਤੋਂ ਹੀ ਇਹਨਾਂ ਨੂੰ ਧਨ ਦੀ ਪ੍ਰਾਪਤੀ ਤਾਂ ਹੁੰਦੀ ਹੈ, ਪਰ ਤੀਹ ਸਾਲ ਦੀ ਉਮਰ ਤੋਂ ਬਾਅਦ ਇਹਨਾਂ ਦੀ ਕਿਸਮਤ ਜਿਹੜੀ ਹੈ ਪੂਰੀ ਇਹਨਾਂ ਦੀ ਸਾਈਡ ਵਿੱਚ ਆ ਜਾਂਦੀ ਹੈ, ਇਹਨਾਂ ਦੇ ਪੱਖ ਵਿੱਚ ਆ ਜਾਂਦੀ। ਵੈਸੇ ਤਾਂ ਇਹ ਮੇਖ ਰਾਸ਼ੀ ਵਾਲੇ ਬੜੇ ਹੀ ਸਮਾਰਟ ਹੁੰਦੇ ਹਨ, ਬੜੇ ਹੀ ਜਿੱਦੀ ਤੇ ਚਾਲਾਕ ਹੁੰਦੇ ਹਨ। ਆਪਣਾ ਅਪਮਾਨ ਤਾਂ ਬਿਲਕੁਲ ਵੀ ਇਹ ਲੋਕ ਬਰਦਾਸ਼ਤ ਨਹੀਂ ਕਰ ਪਾਉਂਦੇ। ਇਹਨਾਂ ਲੋਕਾਂ ਦੀ ਇਹ ਵੀ ਇੱਕ ਖਾਸੀਅਤ ਹੈ ਕਿ ਜੇਕਰ ਇਹ ਇੱਕ ਜੇ ਕਿਸੇ ਦੇ ਹੋ ਜਾਂਦੇ ਹਨ ਤਾਂ ਉਸ ਨੂੰ ਹੀ ਆਪਣਾ ਸਭ ਕੁਝ ਦੇ ਬੈਠਦੇ ਹਨ। ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਕ ਸੱਚੇ ਜੀਵਨ ਸਾਥੀ ਹੁੰਦੇ ਹਨ ਤੇ ਆਪਣੇ ਜੀਵਨ ਸਾਥੀ ਦਾ ਕਦੀ ਵੀ ਸਾਥ ਨਹੀਂ ਛੱਡਦੇ ਹਨ। ਮੇਘ ਰਾਸ਼ੀ ਵਾਲਿਆਂ ਨੂੰ ਤੀਹ ਸਾਲ ਦੀ ਉਮਰ ਤੋਂ ਬਾਅਦ ਇਹ ਕਿਹੜੇ ਵੀ ਕੰਮ ਨੂੰ ਜੇਕਰ ਆਪਣਾ ਵਪਾਰ ਖੋਲਣਗੇ ਤਾਂ ਵੀ ਉਹਦੇ ਵਿੱਚ ਇਹਨਾਂ ਨੂੰ ਕਾਮਯਾਬੀ ਮਿਲਦੀ ਹੈ। ਇਹ ਨੌਕਰੀ ਵਿੱਚ ਜਾਣਗੇ ਤਾਂ ਵੀ ਇਹਨਾਂ ਨੂੰ ਭਰਪੂਰ ਪ੍ਰਮੋਸ਼ਨ ਵਾਲੀ, ਅੱਛੇ ਪੈਕੇਜ ਵਾਲੀ ਨੌਕਰੀ ਵੀ ਮਿਲਦੀ ਹੈ। ਤੇ ਅਗਲੀ ਰਾਸ਼ੀ ਹੈ ਰਿਸ਼ਭ ਰਾਸ਼ੀ, ਯਾਨੀ ਕਿ ਟੋਰਸ, ਜਿਨ੍ਹਾਂ ਨੂੰ ਤੀਹ ਸਾਲ ਤੋਂ ਉਮਰ ਤੋਂ ਬਾਅਦ ਕਾਮਯਾਬੀ ਮਿਲਦੀ ਹੈ। ਤੀਹ ਸਾਲ ਤੋਂ ਬਾਅਦ ਇਹਨਾਂ ਨੂੰ ਪੈਸੇ ਕਮਾਉਣ ਵਿੱਚ ਕੋਈ ਵੀ ਬਿਲਕੁਲ ਵੀ ਪਰੇਸ਼ਾਨੀ ਨਹੀਂ ਆਉਂਦੀ ਹੈ। ਇਸ ਰਾਸ਼ੀ ਦੇ ਲੋਕਾਂ ਦੇ ਉੱਤੇ ਸ਼ੁਕਰ ਮਿਹਰਬਾਨ ਹੁੰਦਾ ਹੈ ਤੇ ਸ਼ੁਕਰ, ਜਿਵੇਂ ਕਿ ਤੁਹਾਨੂੰ ਪਤਾ ਹੈ, ਲਗਜ਼ਰੀ ਨੂੰ ਪ੍ਰੈਜ਼ੈਂਟ ਕਰਦਾ ਹੈ। ਤੇ ਤੀਹ ਸਾਲ ਤੋਂ ਬਾਅਦ ਇਹਨਾਂ ਦਾ ਹੁਨਰ ਜਿਹੜਾ ਹੈ ਉਹ ਸਾਰਿਆਂ ਦੇ ਸਾਹਮਣੇ ਆਂਦਾ ਹੈ। ਤੀਹ ਸਾਲ ਤੋਂ ਬਾਅਦ ਇਹਨਾਂ ਦੀ ਜਿਹੜੀ ਵੀ ਕੁਆਲਿਟੀਆਂ ਹੁੰਦੀਆਂ ਹੈ ਉਹ ਲੋਕਾਂ ਦੇ ਸਾਹਮਣੇ ਉਜਾਗਰ ਹੋ ਜਾਂਦੀਆਂ ਹਨ, ਕਿਉਂਕਿ ਰਿਸ਼ਭ ਰਾਸ਼ੀ ਦੇ ਲੋਕ ਬਹੁਤ ਜ਼ਿਆਦਾ ਮਿਹਨਤੀ ਹੁੰਦੇ ਹਨ। ਕੰਮ ਕਿਸੇ ਦਾ ਕਿਸੇ ਤਰ੍ਹਾਂ ਦਾ ਵੀ ਹੋਵੇ, ਉਹ ਆਪਣੀ ਮਿਹਨਤ ਨਾਲ ਉਸ ਨੂੰ ਪੂਰਾ ਕਰਦੇ ਹੀ ਕਰਦੇ ਹਨ। ਤੇ ਇਸ ਲਿਸਟ ਵਿੱਚ ਅਗਲੀ ਰਾਸ਼ੀ ਹੈ ਕਰਕ ਰਾਸ਼ੀ, ਯਾਨੀ ਕਿ ਕੈਂਸਰ। ਇਹਨਾਂ ਨੂੰ ਵੀ ਤੀਹ ਸਾਲ ਤੋਂ ਉਮਰ ਤੋਂ ਬਾਅਦ ਹੀ ਕਾਮਯਾਬੀ ਮਿਲਦੀ ਹੈ।
ਇਹ ਨਹੀਂ ਕਿਹਾ ਜਾ ਰਿਹਾ ਇੱਥੇ ਕਿ ਤੀਹ ਸਾਲ ਤੋਂ ਪਹਿਲੇ ਤਾਂ ਇਹਨਾਂ ਨੂੰ ਕੋਈ ਕਾਮਯਾਬੀ ਨਹੀਂ ਮਿਲਦੀ ਹੈ, ਮਿਲਦੀ ਹੈ, ਇਹ ਆਪਣਾ ਕੰਮ ਕਰਦੇ ਹਨ, ਲੇਕਿਨ ਤੀਹ ਸਾਲ ਤੋਂ ਬਾਅਦ ਇਹਨਾਂ ਦਾ ਭਾਗ ਇੱਕਦਮ ਬਿਲਕੁਲ ਹੀ ਰਾਕੇਟ ਵਾਂਗ ਉੱਪਰ ਚੜ੍ਹ ਜਾਂਦਾ ਹੈ। ਪਰ ਇੱਥੇ ਗੱਲ ਇਹ ਵੀ ਹੈ ਕਿ ਕਰਕ ਰਾਸ਼ੀ ਵਾਲਿਆਂ ਨੂੰ ਸੰਘਰਸ਼ ਤਾਂ ਜ਼ਰੂਰ ਕਰਨਾ ਪੈਂਦਾ ਹੈ ਤੀਹ ਸਾਲ ਤੋਂ ਬਾਅਦ ਵੀ, ਪਰ ਇੰਨਾ ਹੈ ਕਿ ਇਹਨਾਂ ਨੂੰ ਪੈਸਾ ਜ਼ਰੂਰ ਮਿਲਦਾ ਹੈ। ਕਰਕ ਰਾਸ਼ੀ ਵਾਲੇ ਲੋਕ ਤੀਹ ਸਾਲ ਤੋਂ ਪਹਿਲਾਂ ਬਹੁਤ ਹੀ ਜ਼ਿਆਦਾ ਜੋ ਨੌਕਰੀ ਵੀ ਦਾ ਵੀ ਡਿਸੀਜਨ ਲੈਂਦੇ ਹਨ ਜਾਂ ਵਪਾਰ ਦਾ ਵੀ ਡਿਸੀਜਨ ਲੈਂਦੇ ਹਨ, ਤਾਂ ਆਪਣੇ ਹੀ ਮਤਲਬ ਮਨ ਦੇ ਅਨੁਸਾਰ ਹੀ ਕਰਦੇ ਹਨ। ਇੱਕ ਜ਼ਿੱਦੀ ਕਹਿ ਸਕਦੇ ਹਾਂ ਕਿ ਹੁੰਦੇ ਹਨ। ਕੋਈ ਵੀ ਉਹਨਾਂ ਨੂੰ ਜੇ ਸਮਝਾਉਣ ਦੀ ਕੋਸ਼ਿਸ਼ ਕਰੇ ਤਾਂ ਉਹਨਾਂ ਦੀ ਨਹੀਂ ਸੁਣਦੇ ਹਨ। ਤੀਹ ਸਾਲ ਦੀ ਉਮਰ ਤੋਂ ਬਾਅਦ ਤੁਸੀਂ ਕਹਿ ਸਕਦੇ ਹੋ ਕਿ ਜਾਂ ਤਾਂ ਉਹਨਾਂ ਦਾ ਦਿਮਾਗ ਜੋ ਹੈ ਉਹ ਮੈਚੁਰ ਹੋ ਜਾਂਦਾ ਹੈ, ਕੁਝ ਗ੍ਰਹਿ ਇਸ ਤਰ੍ਹਾਂ ਦੇ ਬਦਲਦੇ ਹਨ ਕਿ ਇਹ ਦੂਜਿਆਂ ਦੀ ਗੱਲਾਂ ਸੁਣਨ ਲੱਗ ਜਾਂਦੇ ਹਨ, ਤਾਂ ਉਸ ਤੋਂ ਬਾਅਦ ਤੀਹ ਸਾਲ ਦੀ ਉਮਰ ਤੋਂ ਬਾਅਦ ਜੇ ਕੋਈ ਨਵਾਂ ਬਿਜ਼ਨਸ ਕਰਦੇ ਹਨ ਜਾਂ ਆਲਰੇਡੀ ਇਹਨਾਂ ਦਾ ਬਿਜ਼ਨਸ ਜਾਂ ਵਪਾਰ ਹੈ, ਤਾਂ ਉਹਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰਗਤੀ ਹੁੰਦੀ ਹੈ, ਬਹੁਤ ਜ਼ਿਆਦਾ ਤਰੱਕੀ ਮਿਲਦੀ ਹੈ। ਜੇਕਰ ਇਹ ਜੌਬ ਕਰ ਰਹੇ ਹਨ, ਆਲਰੇਡੀ ਪਹਿਲੇ ਜੌਬ ਕਰ ਰਹੇ ਹਨ, ਤਾਂ ਇਹਨਾਂ ਨੂੰ ਵੱਡੀ ਪੋਸਟ ਮਿਲਣ ਦੇ ਚਾਂਸ ਰਹਿੰਦੇ ਹਨ ਤੇ ਇਸ ਦੇ ਨਾਲ ਨਾਲ ਇਹਨਾਂ ਦੀ ਸੈਲਰੀ ਦਾ ਪੈਕੇਜ ਵੀ ਵੱਧ ਜਾਂਦਾ ਹੈ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਇਸ ਲਿਸਟ ਵਿੱਚ ਅਗਲੀ ਰਾਸ਼ੀ ਹੈ ਲੀਓ, ਯਾਨੀ ਕਿ ਸਿੰਘ ਰਾਸ਼ੀ। ਦੇਖੋ, ਸਿੰਘ ਰਾਸ਼ੀ ਵੈਸੇ ਤਾਂ ਆਪਣੀ ਮਿਹਨਤ ਦੇ ਬਲ ਤੇ ਆਪਣੀ ਖੂਬ ਮਿਹਨਤ ਕਰਕੇ ਪੈਸਾ ਕਮਾਉਂਦੀ ਹੈ ਔਰ ਸਕਸੈਸ ਵੀ ਹਾਸਿਲ ਕਰਦੀ ਹੈ, ਲੇਕਿਨ ਤੀਹ ਸਾਲ ਦੀ ਉਮਰ ਤੋਂ ਬਾਅਦ ਇਸ ਤਰ੍ਹਾਂ ਦੇ ਗ੍ਰਹਿ ਇਹਨਾਂ ਦੀ ਰਾਸ਼ੀ ਵਿੱਚ ਗੋਚਰ ਕਰਦੇ ਹਨ, ਜਿਸ ਦੇ ਨਾਲ ਇਹਨਾਂ ਨੂੰ ਜਾਂ ਤਾਂ ਕੋਈ ਪ੍ਰਾਪਰਟੀ ਜਾਂ ਕੋਈ ਖਾਨਦਾਨੀ ਪ੍ਰਾਪਰਟੀ ਮਿਲ ਜਾਂਦੀ ਹੈ ਅਚਾਨਕ, ਜਾਂ ਫਿਰ ਇਹਨਾਂ ਨੂੰ ਆਪਣੀ ਜੋ ਸੰਤਾਨ ਹੁੰਦੀ ਹੈ, ਸੰਤਾਨ ਦੇ ਬਲ ਤੇ ਕੋਈ ਐਸਾ ਇਹਨਾਂ ਨੂੰ ਪ੍ਰਾਪਰਟੀ ਕੋਈ ਜਿਸ ਤਰ੍ਹਾਂ ਕੀ ਹੋ ਗਏ ਗ੍ਰੈਂਡ ਪੇਰੈਂਟਸ ਹੋ ਗਏ ਹੈ ਨਾ, ਦਾਦਾ ਦਾਦੀ ਹੋ ਗਏ, ਉਹ ਅਚਾਨਕ ਉਹਨਾਂ ਨੂੰ ਪ੍ਰਾਪਰਟੀ ਉਹਨਾਂ ਦੇ ਨਾਮ ਕਰ ਦਿੰਦੇ ਹਨ, ਜਿਸ ਨਾਲ ਇਹਨਾਂ ਦਾ ਤੀਹ ਸਾਲ ਦੀ ਉਮਰ ਤੋਂ ਬਾਅਦ ਐਸਾ ਭਾਗ ਖੁੱਲ ਜਾਂਦਾ ਹੈ ਕਿ ਇਹਨਾਂ ਨੂੰ ਖੁਦ ਆਪਣੇ ਉੱਤੇ ਵਿਸ਼ਵਾਸ ਨਹੀਂ ਆਉਂਦਾ ਹੈ। ਕਿਉਂਕਿ ਸਿੰਘ ਰਾਸ਼ੀ ਵਾਲੇ ਲੋਕ ਬਹੁਤ ਜ਼ਿਆਦਾ ਖਰਚੀਲੇ ਹੁੰਦੇ ਹਨ, ਇਹਨਾਂ ਦੇ ਹੱਥ ਵਿੱਚ ਪੈਸਾ ਨਹੀਂ ਟਿਕਦਾ ਹੈ। ਇਸ ਕਰਕੇ ਤੀਹ ਸਾਲ ਦੀ ਉਮਰ ਤੋਂ ਪਹਿਲੇ ਇਹ ਜਿੰਨੀ ਵੀ ਮਿਹਨਤ ਕਰਕੇ ਪੈਸਾ ਕਮਾਉਂਦੇ ਹਨ, ਬਸ ਉਸ ਨੂੰ ਖਰਚਿਆਂ ਵਿੱਚ ਉਡਾ ਹੀ ਦਿੰਦੇ ਹਨ। ਤੀਹ ਸਾਲ ਦੀ ਉਮਰ ਤੋਂ ਬਾਅਦ ਇਹਨਾਂ ਦੀ ਮਨੀ ਸੇਵਿੰਗ ਵੀ ਹੁੰਦੀ ਹੈ। ਇਸ ਦੇ ਨਾਲ ਨਾਲ ਇਹਨਾਂ ਦਾ ਕਿਸਮਤ ਜੋ ਕਿ ਸ਼ੁਕਰ ਗ੍ਰਹਿ ਨਾਲ ਜੁੜ ਜਾਂਦੀ ਹੈ ਤੇ ਮਾਂ ਲਕਸ਼ਮੀ ਦੀ ਕਿਰਪਾ ਹੋ ਜਾਂਦੀ ਹੈ। ਸ਼ੁਕਰ ਗ੍ਰਹਿ ਲਗਜ਼ਰੀ ਚੀਜ਼ਾਂ ਦਿੰਦਾ ਹੈ, ਤਾਂ ਇੱਥੋਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਤੀਹ ਸਾਲ ਦੀ ਉਮਰ ਤੋਂ ਬਾਅਦ ਸਿੰਘ ਰਾਸ਼ੀ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਅਵਸਰ ਮਿਲਦੇ ਹਨ ਪੈਸਾ ਕਮਾਉਣ ਦੇ ਤੇ ਕਾਮਯਾਬੀ ਦੇ ਰਸਤੇ ਵੀ ਖੁੱਲਦੇ ਹਨ, ਜਿਨ੍ਹਾਂ ਜਿਸ ਕਰਕੇ ਸਫਲਤਾ ਉਹਨਾਂ ਦੇ ਪੈਰ ਚੁੰਮਦੀ ਹੈ। ਤੇ ਹੁਣ ਅਸੀਂ ਅਗਲੀ ਤੇ ਆਖਰੀ ਰਾਸ਼ੀ ਦੀ ਗੱਲ ਕਰ ਲੈਂਦੇ ਹਾਂ, ਪੰਜਵੀਂ ਰਾਸ਼ੀ, ਉਹ ਰਾਸ਼ੀ ਹੈ ਵ੍ਰਿਸ਼ਚਿਕ ਰਾਸ਼ੀ ਯਾਨੀ ਕਿ ਸਕੋਰਪੀਓ, ਜਿਨ੍ਹਾਂ ਨੂੰ ਤੀਹ ਸਾਲ ਦੀ ਉਮਰ ਤੋਂ ਬਾਅਦ ਕਾਮਯਾਬੀ ਮਿਲਦੀ ਹੈ। ਦੇਖੋ, ਇਹਨਾਂ ਦੀ ਰਾਸ਼ੀ ਵਿੱਚ ਰਾਜਯੋਗ ਵੀ ਹੁੰਦਾ ਹੈ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਗੱਲ ਕਰ ਰਹੀ ਹਾਂ ਮੈਂ। ਤੇ ਐਸੀ ਗੱਲ ਨਹੀਂ ਹੈ ਕਿ ਇਹਨਾਂ ਨੂੰ ਤੀਹ ਸਾਲ ਤੋਂ, ਜਿੰਨੀਆਂ ਵੀ ਮੈਂ ਤੁਹਾਨੂੰ ਪੰਜ ਰਾਸ਼ੀਆਂ ਦੱਸੀਆਂ ਹਨ, ਕਿ ਤੀਹ ਸਾਲ ਦੀ ਉਮਰ ਤੋਂ ਬਾਅਦ ਹੀ ਇਹਨਾਂ ਨੂੰ ਸਫਲਤਾ ਮਿਲਦੀ ਹੈ। ਸਫਲਤਾ ਇਹਨਾਂ ਨੂੰ ਪਹਿਲੇ ਵੀ ਮਿਲਦੀ ਹੈ, ਪਰ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਬਾਰ-ਬਾਰ ਦੱਸ ਰਹੀ ਹਾਂ ਕਿ ਤੀਹ ਸਾਲ ਦੀ ਉਮਰ ਤੋਂ ਬਾਅਦ ਇਹਨਾਂ ਦਾ ਜੀਵਨ ਇੱਕਦਮ ਬਦਲ ਜਾਂਦਾ ਹੈ। ਮਾਂ ਲਕਸ਼ਮੀ ਦੀ ਕਿਰਪਾ ਹੋ ਜਾਂਦੀ ਹੈ। ਸ਼ੁਕਰ ਗ੍ਰਹਿ ਨਾਲ ਸੰਬੰਧਿਤ ਇਹਨਾਂ ਦੇ ਗ੍ਰਹਿ ਗੋਚਰ ਬਣ ਜਾਂਦੇ ਹਨ। ਗ੍ਰਹਿ ਇਸ ਤਰ੍ਹਾਂ ਦੇ ਹੋ ਜਾਂਦੇ ਹਨ ਕਿ ਇਹ ਜਿਸ ਕੰਮ ਨੂੰ ਹੱਥ ਲਗਾਉਂਦੇ ਹਨ, ਉਸ ਤੋਂ ਬਾਅਦ ਸੋਨਾ ਹੀ ਬਣਦਾ ਹੈ। ਜੋ ਇਹ ਗਲਤੀਆਂ ਤੀਹ ਸਾਲ ਦੀ ਉਮਰ ਤੋਂ ਪਹਿਲੇ ਕਰ ਚੁੱਕੇ ਹੁੰਦੇ ਹਨ, ਉਹਨਾਂ ਨੂੰ ਦੁਹਰਾਉਂਦੇ ਨਹੀਂ ਹਨ, ਇਹਨਾਂ ਨੂੰ ਸਮਝ ਆ ਜਾਂਦੀ ਹੈ, ਜਿਸ ਕਰਕੇ ਤੀਹ ਸਾਲ ਦੀ ਉਮਰ ਤੋਂ ਬਾਅਦ ਇਹਨਾਂ ਨੂੰ ਕਾਮਯਾਬੀ ਮਿਲਦੀ ਹੀ ਮਿਲਦੀ ਹੈ। ਤੇ ਇਹ ਪੰਜ ਰਾਸ਼ੀਆਂ ਵਿੱਚੋਂ ਜੇ ਤੁਹਾਡੀ ਵੀ ਕੋਈ ਇੱਕ ਰਾਸ਼ੀ ਹੈ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਤੁਹਾਨੂੰ ਇਹ ਅੱਜ ਦਾ ਜਿਹੜਾ ਮੇਰਾ ਪ੍ਰੋਗਰਾਮ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਅੱਜ ਦੀ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਣਾ। ਤੁਹਾਡੇ ਲਾਈਕ ਔਰ ਕਮੈਂਟ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦੇ ਹਨ। ਤੇ ਜਿਨ੍ਹਾਂ ਨੇ ਮੇਰੀ ਵੀਡੀਓ ਦੇਖੀ ਹੈ ਤੇ ਉਹ ਹੈ ਪੰਜ ਰਾਸ਼ੀਆਂ ਵਿੱਚੋਂ ਉਹਨਾਂ ਦੀ ਰਾਸ਼ੀ ਹੈ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਉਹਨਾਂ ਨੂੰ ਵੀ ਤੀਹ ਸਾਲ ਦੀ ਉਮਰ ਤੋਂ ਬਾਅਦ ਹੀ ਕਾਮਯਾਬੀ ਮਿਲੀ ਹੈ ਜਾਂ ਨਹੀਂ। ਤੇ ਫਿਰ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।